Rolling slow, yeah. The sun sinking low. Ooh, yeah.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ 'ਚ ਆਪਾਂ ਸਾਫ਼ ਸਫਾਈ ਕਰਨੀ ਹੈ ਕਿਉਂਕਿ Diwali ਆ ਰਹੀ ਹੈ ਤੇ ਨਾਲੇ ਆਪਾਂ ਧੋਣੇ ਆਪਣਾ ਨਵਾਂ ਟਰੈਕਟਰ। ਇਹਨੂੰ ਇੰਨੀ ਲੋੜ ਤਾਂ ਨਹੀਂ ਸੀਗੀ, ਪਰ ਇਹਦੇ ਮੱਖੀਆਂ ਬਹਿ ਬਹਿ ਕੇ ਦਾਗ ਪਏ ਖੜੇ ਆ। ਤੇ ਹੁਣ ਆਪਾਂ ਕਰਦੇ ਹਾਂ ਸਾਫ਼ ਸਫਾਈ ਘਰੇ। ਤੇ ਚਲੋ ਆ ਜਾਓ, ਹੁਣ ਆਪਾਂ ਚੱਕਦੇ ਹਾਂ। ਬਾਹਰ ਪਰਾਲੀ ਪਈ ਸੀਗੀ, ਉਹ ਚੱਕ ਦਿੰਦੇ ਆ, ਨਾਲੇ ਤੂੜੀ ਪਈ ਆ ਤੇ ਉਹਨੂੰ ਸਿੱਟਦੇ ਆ। ਤੇ ਚਲੋ ਆ ਜਾਓ, ਹੁਣ ਚੱਲਦੇ ਆ। ਲਓ ਜੀ, ਖੁਰਚੀ ਵੀ ਪਾ ਲਿਆਂਦਾ ਤੇ ਖੁਸ਼ੀ ਨੇ ਰੇਹੜੀ ਪਾ ਲਈ ਆ ਉਹਦੇ ਮਗਰ। ਹੁਣ ਆਪਾਂ ਰੇਹੜੀ ਸਿੱਟ ਕੇ ਤੇ ਪਾਸੇ ਸਿੱਟ ਆਵਾਂਗੇ ਜਿੱਥੇ ਟੋਏ ਜਿਹੇ ਹੋਣਗੇ। ਤੇ ਚਲੋ ਚੱਕਦੇ ਆ ਹੁਣ। ਲਓ ਜੀ, ਕੰਮ ਆਪਣਾ ਹੋ ਗਿਆ ਤੇ ਆਪਾਂ ਛੱਡਿਆ ਸੀਗੇ ਤਾਏ ਕੇ ਘਰੇ ਕਿਰਾਇਆ, ਤੇ ਆਪਾਂ ਕੱਢਦੇ ਹਾਂ ਕਿਰਾਇਆ ਇੱਥੇ ਤੇ ਫਿਰ ਤੁਹਾਨੂੰ ਜਾ ਕੇ ਵਿਖਾਵਾਂਗੇ। ਪੁੱਛ ਕੇ ਹੁਣ ਕਿਰਾਇਆ ਕਿੱਥੇ ਕੱਢਣਾ। ਤੇ ਚਲੋ ਹੁਣ ਕੱਢਦੇ ਹਾਂ ਆਪਾਂ ਕਿਰਾਇਆ, ਫਿਰ ਘਰੇ ਚੱਲ ਕੇ ਤੁਹਾਨੂੰ ਵਿਖਾਉਂਦੇ ਆ ਸਾਫ਼ ਸਫਾਈ ਕੀਤੀ ਆ। ਲਓ ਜੀ, ਆਹ ਰਹਿ ਗਈ ਸੀ ਇਕੱਲੀ, ਇਹ ਵੀ ਧੋਤੀ ਆ ਰੇਹੜੀ ਤੇ ਚਾਚੇ ਘਰੇ ਛੱਡ ਕੇ ਆਉਂਦਾ। ਤੇ ਗੇਟ ਵੀ ਆਪਣਾ ਸਾਫ਼ ਕਰਤਾ ਜਾਵਾਂ, ਓਕੇ ਰਿਪੋਰਟ ਆ। ਤੇ ਉਹ ਤੋਂ ਬਾਅਦ ਇਹਨਾਂ ਦੋਵਾਂ ਨੂੰ ਧੋਣਾ। ਤੇ ਹੁਣ ਲਾਈਟ ਜਾ ਵੜੀ ਆ ਤੇ ਆਪਾਂ ਉਹ ਅੰਦਰ ਲਾ ਦਿੰਦੇ ਆ, ਜਦੋਂ ਲਾਈਟ ਆ ਗਈ ਉਦੋਂ ਧੋ ਲਾਂਗੇ। ਓ ਚਾਬੀ ਲੈ ਆਇਓ ਚਾਚੇ ਘਰੋਂ, ਭਾਰਤ ਚਾਬੀ ਲੈ ਆਇਓ ਚਾਚੇ ਘਰੋਂ।
ਉਧਰ ਲਾ ਕੇ ਆਉਣੀ ਆ।
ਹਾਂ, ਤੇ ਚਲੋ ਹੁਣ ਆਪਾਂ ਲਾਉਂਦੇ ਆ ਇਹਨੂੰ ਅੰਦਰ ਤੇ ਫਿਰ ਖਾਂਦੇ ਆ ਰੋਟੀ ਪਾਣੀ। ਜੇ ਲਾਈਟ ਆਈ ਫਿਰ ਇਹਨਾਂ ਦੋਵਾਂ ਨੂੰ ਧੋ ਕੇ ਤੇ ਪਾਲਸ਼ ਵੇਖਿਆ ਲੈ ਆਵਾਂਗੇ ਤੇ ਪਾਲਸ਼ ਲਾ ਲਾਂਗੇ ਇਹਨਾਂ ਦੇ। ਤੇ ਆਪਣੀ ਕਰਤਾਰ ਵੀ ਆ ਗਈ ਆ। ਤੇ ਹੁਣ ਧਣੀਆਂ ਨੇ ਜਾਣਾ ਬਾਹਰ, ਦੋ ਕੁ ਦਿਨ ਹੀ ਕੰਮ ਸੀਗਾ, ਉੱਥੇ ਜਾ ਹੀ ਆ। ਲਓ ਜੀ, ਚਲੋ ਹੁਣ ਆਪਾਂ ਖਾਂਦੇ ਆ ਰੋਟੀ ਪਾਣੀ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਆ। ਲਓ ਜੀ, ਇਹਨਾਂ ਰੇਹੜੀ ਤਾਂ ਇੱਥੇ ਹੀ ਕੱਢਤੀ ਆ ਕਿਉਂਕਿ ਆਪਾਂ ਲੈ ਕੇ ਆਉਣੇ ਹੁਣ ਪੱਠੇ ਜਾ ਕੇ, ਆਪਣੇ ਲੈ ਆਵਾਂਗੇ, ਸਾਰੇ ਵੱਢ ਲਾਂਗੇ, ਉਸ ਤੋਂ ਬਾਅਦ ਬੀਜਣ ਵਾਲੇ ਬਣਾਂਗੇ ਦੂਜੀ।
ਬਸ ਹੁਣ ਹੈਂ,
ਟੋਜਣ ਇਹਨੂੰ ਤਾਂ ਪਾਉਣਾ ਟੋਜਣ ਸਾਡੇ ਪੁਰਾਣੇ ਨਾਲ। ਪਾਉਣਾ ਟੋਜਣ ਆਇਓ।
ਇਹ ਨਵੇਂ ਨਵੇਂ ਦਾ ਚਾਅ ਜਿਹਾ ਹੀ ਹੁੰਦਾ, ਲੈ ਜੂ ਖਿੱਚ ਕੇ।
ਉਹੀ ਤਾਂ ਆਖਿਆ ਨਾ, ਸਵਾਦ ਹੀ ਲਈ ਜਾਂਦਾ, ਕਦੇ ਕਹਿਣ ਕੋਈ ਕਰਦਾ, ਕਦੇ ਕਹਿਣ।
ਹਾਂ ਖੁਸ਼ੀ, ਰਾਣੋ ਦਾ ਵੀ ਹਿੱਲਾ ਕਰ ਗਏ ਯਾਰ। ਉਹ ਖੁਸ਼ੀ, ਰਾਣੋ ਵੀ ਵੇਖ ਗਏ ਯਾਰ ਕਿਤੇ ਕਰ ਗਏ।
ਸਹੀ ਖੜੀ ਆ ਉਹ।
ਸਹੀ ਨਾ ਕਿਤੇ ਧੁੱਪ ਪਤਾ ਕਿੰਨੀ ਆਈ ਪਈ ਆ।
ਪਾਸੇ ਕਰਨਾ ਹੁਣ। 2 ਦਿਨ ਧੁੱਪੇ ਖੜੀ ਰਹੀ ਕਰੀ।
ਚੱਲ ਚਲੋ ਰੁਕਤੀ ਹੈਗੀ ਯਾਰ, ਫਿਰ ਵੇਖਦੇ ਆ। ਲਓ ਜੀ, ਆਪਾਂ ਧੋਈ ਜਾਂਦੇ ਹੁਣ ਟਰੈਕਟਰ, ਇਹਨੂੰ ਧੋ ਕੇ ਤੇ ਇਹਨੂੰ ਅੰਦਰ ਲਾ ਦਾਂਗੇ ਫੇਰ। ਫਿਰ ਜਦੋਂ ਸੀਜ਼ਨ ਵਾਹਵਾ ਚੱਲ ਪਿਆ ਫਿਰ ਉਦੋਂ ਇਹਨੂੰ ਕੱਢਾਂਗੇ ਲੋੜ ਪੈਣ ਤੇ। ਲਓ ਜੀ, ਟਰੈਕਟਰ ਆਪਾਂ ਧੋਤਾ ਤੇ ਹੁਣ ਉਹ ਰਹਿ ਗਿਆ, ਉਹਨੂੰ ਆਪਾਂ ਠਹਿਰ ਕੇ ਧੋਵਾਂਗੇ ਕਿਉਂਕਿ ਆਪਾਂ ਲੈ ਕੇ ਆਉਣੇ ਪੱਠੇ, ਇਹਦੇ ਮਗਰ ਪਾਵਾਂਗੇ ਆਪਾਂ ਰੇਹੜੀ ਤੇ ਸਾਰੇ ਵੱਢ ਲਿਆਵਾਂਗੇ। ਤੇ ਉਸ ਤੋਂ ਬਾਅਦ ਵੇਖਦੇ ਹਾਂ ਸ਼ਾਇਦ ਆਪਾਂ ਹਲ ਮਾਰੀਏ ਉੱਥੇ। ਤੇ ਆਪਾਂ ਰਾਣੋ ਆਪਣੀ ਇੱਥੇ ਕਰਤੀ ਸੀਗੀ ਕਿਉਂਕਿ ਉੱਥੇ ਗਰਮੀ ਬਾਹਲੀ ਆਈ ਸੀ, ਧੁੱਪ ਬਾਹਲੀ ਆ ਗਈ ਸੀ ਉੱਥੇ, ਤਾਂ ਕਰਕੇ ਹੁਣ ਇਹਨੂੰ ਆਪਾਂ ਇੱਥੇ ਕਰ ਲਿਆ। ਇਹਨੂੰ ਆਪਾਂ ਹੁਣ ਬੰਨ੍ਹ ਹੀ ਦਿੱਤਾ ਕਿਉਂਕਿ ਅੱਗੇ ਆਹ ਟੰਬਾ ਜਿਹਾ ਚੱਕ ਕੇ ਨੇ ਉਹ ਪਰੇ ਮਾਰਿਆ ਤੇ ਭੱਜ ਗਈ ਸੀਗੀ ਤੇ ਭਾਰਤ ਦੇ ਵੱਜ ਜਾਣੀ ਸੱਟ। ਤੇ ਚਲੋ ਹੁਣ ਆਪਾਂ ਪੀਂਦੇ ਹਾਂ ਚਾਵਾਂ, ਫਿਰ ਕਰਦੇ ਹਾਂ ਕੋਈ ਗੱਲਬਾਤ ਤੁਹਾਡੇ ਨਾਲ। ਮੈਂ ਤਾਂ ਭਾਰਤ ਨੇ ਤਾਂ ਕਰਤੀ ਆ ਬੱਜਰੀ ਪਾਸੇ, ਹੁਣ ਚਾਹ ਪੀ ਜਾਂਦਾ। ਚਲੋ ਹੁਣ ਆਪਾਂ ਹੀ ਪੀਂਦੇ ਹਾਂ ਚਾਹ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਲਓ ਜੀ, ਹੁਣ ਆਪਾਂ ਲਾਉਂਦੇ ਹਾਂ ਹਿੱਸਾ ਅੰਦਰ। ਇੱਕ ਆਪਾਂ ਲਾਤਾ, ਨਾਲੇ ਆਪਾਂ ਥ੍ਰੈਸ਼ਰ ਰੱਖਤੇ ਆ, ਉਹ ਇੱਕ ਰਹਿ ਗਿਆ ਉੱਥੇ ਵਧੀਆ ਪਿਆ ਟਿਕੇ ਰਹਿਣ ਦੋ, ਆਹ ਰਹਿ ਗਿਆ। ਤੇ ਇੱਕ ਮਲਕੀਤ ਦਾ ਰਹਿ ਗਿਆ, ਉਹ ਕੱਲਾ ਵਾਹਵਾ ਪਿਆ। ਉਹ ਜਦੋਂ ਅੱਗੋਂ ਆਹ ਇਹਦੇ ਜਾਲੀਆਂ ਦਾ ਚੱਕਿਆ ਗਿਆ ਨਾ, ਉਦੋਂ ਕੱਢ ਕੇ ਉਹਨੂੰ ਅੰਦਰ ਲਾ ਦਾਂਗੇ। ਤੇ ਆਹ ਅੰਦਰ ਲਾ ਕੇ ਫਿਰ ਆਪਾਂ ਲੈ ਕੇ ਆਉਂਦੇ ਹਾਂ ਪੱਠੇ, ਆਹ ਸਾਰੇ ਵੱਢ ਲਿਆਉਂਦੇ ਹਾਂ ਜਿੰਨੇ ਵੀ ਹੈਗੇ ਆ, ਤੇ ਉਸ ਤੋਂ ਬਾਅਦ ਉਹਨੂੰ ਵਾਹ ਦਾਂਗੇ ਤੇ ਫਿਰ ਉੱਥੇ ਬੀਜਾਂਗੇ। ਤੇ ਚਲੋ ਹੁਣ ਲਾਉਂਦੇ ਹਾਂ ਆਪਾਂ ਹਿੱਸਾ ਅੰਦਰ ਤੇ ਮਿਲਦੇ ਹਾਂ ਤੁਹਾਨੂੰ ਹੁਣ ਖੇਤ ਸਿੱਧਾ। ਚਲੋ ਜੀ। ਲਓ ਜੀ, ਪੱਠੇ ਵੱਢ ਲਏ ਆ ਤੇ ਥੋੜ੍ਹੇ ਰਹਿ ਗਏ ਆ, ਉਹ ਹੁਣ ਕੱਲ੍ਹ ਨੂੰ ਵੱਢਾਂਗੇ ਤੇ ਉਸ ਤੋਂ ਬਾਅਦ ਹੱਥ ਲਾਵਾਂਗੇ ਮੱਕੀ ਨੂੰ ਆਪਣੀ ਨੂੰ। ਤੇ ਚਲੋ ਹੁਣ ਚੱਲਦੇ ਹਾਂ ਘਰਾਂ ਨੂੰ, ਪਾਉਂਦੇ ਹਾਂ ਜਾ ਕੇ ਪੱਠੇ। ਚਲੋ ਜੀ। ਲਓ ਜੀ, ਆਪਣਾ ਕੰਮ ਸਾਰਾ ਨਿਬੜ ਗਿਆ, ਪੱਠੇ ਪੁੱਠੇ ਪਾਤੇ ਆ। ਤੇ ਚਲੋ ਅੱਜ ਦੇ ਵਲੌਗ ਦੀ ਸਮਾਪਤੀ ਇੱਥੇ। ਚੰਗਾ ਜੀ ਫਿਰ, ਸਤਿ ਸ਼੍ਰੀ ਅਕਾਲ। ਤੇ ਆਪਣੇ ਚੈਨਲ ਨੂੰ ਕਰ ਲਓ ਲਾਈਕ ਐਂਡ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਨੱਪਣਾ। ਚੰਗਾ ਜੀ ਫਿਰ, ਸਤਿ ਸ਼੍ਰੀ ਅਕਾਲ।